Blackstone Mango ਪੰਜਾਬ ਦੇ ਵਿੱਚ ਕਾਮਯਾਬ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ Naturepath Plantations ਤੋਂ। ਦੋਸਤੋ, ਆਪਾਂ ਜਿਹੜੇ ਬੂਟੇ ਦੇ ਵਿੱਚ ਕੋਲ ਖੜ੍ਹੇ ਹਾਂ ਜੀ, ਇਹ ਅੰਬ ਦਾ ਬੂਟਾ ਜੀ, Blackstone Mango ਦਾ ਬੂਟਾ। Blackstone Mango ਤੁਸੀਂ ਆਹ ਲੱਗਿਆ ਹੋਇਆ ਦੇਖ ਸਕਦੇ ਹੋ ਜੀ। ਇਹਦਾ ਸਾਈਜ਼ ਵੀ ਹੁਣ ਦੇਖ ਸਕਦੇ ਹੋ, ਹਜੇ 2-3 ਮਹੀਨੇ ਇਹਨੇ ਫਲ ਪੱਕਣ ਨੂੰ ਲੈਣੇ ਆ ਤੇ ਸਾਈਜ਼ ਕਿੱਡਾ ਕੁ ਹੁੰਦਾ, ਕਿਹੋ ਜਿਹਾ ਇਹਦਾ ਟੇਸਟ ਬਣੂਗਾ, ਉਹ ਆਪਾਂ ਉਹ ਰਿਵਿਊ ਬਾਅਦ ਚੋਂ ਕਰਾਂਗੇ ਜੀ। ਹਾਲ ਦੀ ਘੜੀ ਆਪਾਂ ਇਸ ਬੂਟੇ ਬਾਰੇ ਜਾਣਕਾਰੀ ਲੈਂਦੇ ਹਾਂ ਜੀ। ਇਹ ਜਾਮਨੀ ਕਲਰ ਦਾ ਅੰਬ ਲੱਗਿਆ ਹੋਇਆ ਜੀ ਇਹਨੂੰ, ਇਹਦੇ ਪੱਤੇ ਵੀ ਜਾਮਨੀ ਨੇ। ਬੜਾ ਵਧੀਆ ਤਰੀਕੇ ਨਾਲ ਇਹ ਬੂਟਾ ਪ੍ਰਫੁੱਲਤ ਹੋਇਆ। 5 ਸਾਲ ਦਾ ਬੂਟਾ ਜੀ ਇਹ, ਇਹਨੇ ਫਲ ਦੇ ਦਿੱਤਾ ਜੀ ਆਪਾਂ ਨੂੰ। ਹੁਣ ਇਹਦੇ ਤੇ ਤਕਰੀਬਨ 10-15 ਕੁ ਦਾਣੇ ਇਸ ਸਾਲ ਪਹਿਲੀ ਵਾਰ ਟਿਕੇ ਨੇ। ਪਿਛਲੀ ਵਾਰ ਜਿਹੜਾ ਫਲ ਆਇਆ ਸੀ ਉਦੋਂ ਉਸ ਤੋਂ ਝੜ ਗਿਆ ਸੀ ਹਨੇਰੀਆਂ ਦੇ ਵਿੱਚ। ਇਸ ਵਾਰ ਜਿੰਨੀਆਂ ਵੀ ਹਨੇਰੀਆਂ ਆਈਆਂ ਸਾਰਿਆਂ ਦੇ ਵਿੱਚ ਇਹ ਟਿਕ ਗਏ ਜੀ ਫਲ। 10 ਕੁ ਫਲ ਲੱਗੇ ਹੋਣ ਕਰਕੇ ਹੁਣ ਆਪਾਂ ਇਹਦੇ ਟੇਸਟ ਬਾਰੇ ਵੀ ਆਪਾਂ ਨੂੰ ਪਤਾ ਲੱਗ ਜੂਗਾ। ਅੱਗੇ ਜੇ ਆਪਾਂ ਨੇ ਇਹਦਾ ਸੇਲ ਦਾ ਦੇਖਣਾ ਜਾਂ ਇਹਦਾ ਬੂਟੇ ਲਾਉਣ ਦਾ ਦੇਖਣਾ ਤਾਂ ਆਪਾਂ ਇੱਕ ਵਾਰ ਟੇਸਟ ਕਰਕੇ ਆਪਾਂ ਇਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਅੰਬ ਦੀਆਂ ਵੈਰਾਈਟੀਆਂ ਬਹੁਤ ਔਖੀਆਂ ਚੱਲਦੀਆਂ ਨੇ ਆਪਣੇ ਕੋਲ। ਤਕਰੀਬਨ ਮੇਰੇ ਕੋਲੇ 20-50 ਵੈਰਾਈਟੀਆਂ ਦੇ, ਮੈਂ ਤਕਰੀਬਨ 50 ਕੁ ਵੈਰਾਈਟੀਆਂ ਤੇ ਟਰਾਇਲ ਕਰ ਚੁੱਕਿਆ, ਜਿਨ੍ਹਾਂ ਚੋਂ ਤਕਰੀਬਨ ਆਪਣੇ ਕੋਲੇ 20 ਕੁ ਵੈਰਾਈਟੀਆਂ ਕਾਮਯਾਬ ਹੋ ਚੁੱਕੀਆਂ ਨੇ। ਉਹਨਾਂ ਤੇ ਅੱਗੇ ਅੱਗੇ ਆਪਾਂ ਟਰਾਇਲ ਕਰਦੇ ਜਾ ਰਹੇ ਹਾਂ ਵੀ ਕੀ ਕੀ ਖੁਰਾਕ ਪਾਈਏ ਜਾਂ ਕਿੱਦਾਂ ਪਾਈਏ। ਇਹਨਾਂ ਨੂੰ ਦਿੱਕਤ ਬਹੁਤ ਆਉਂਦੀ ਆ ਅੰਬ ਨੂੰ ਪਾਲਣ ਦੇ ਵਿੱਚ, ਮਾਲਵਾ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ, ਖਾਸ ਕਰ ਜਿੱਥੇ ਆਪਾਂ ਨੂੰ ਨਹਿਰੀ ਪਾਣੀ ਨਹੀਂ ਅਵੇਲੇਬਲ ਹੁੰਦਾ। ਨਹਿਰੀ ਪਾਣੀ ਨਾਲ ਕਾਫੀ ਹੱਦ ਤੱਕ ਕੁਛ ਕੁ ਪ੍ਰੋਬਲਮਾਂ ਜਿਹੜੀਆਂ ਅੰਬ ਦੀਆਂ ਨੇ ਉਹ ਸੋਲਵ ਹੋ ਜਾਂਦੀਆਂ ਨੇ। ਬਾਕੀ ਜੋ ਜ਼ਮੀਨ ਦੇ ਵਿੱਚ ਘਾਟ ਆ ਜਾਂ ਜੋ ਇਹਨੂੰ ਫੰਗਸ ਪੈਂਦੀ ਆ, ਉਹ ਕਿਉਂ ਪੈਂਦੀ ਆ, ਕਿਸ ਕਾਰਨ ਉਹ ਆਪਾਂ ਸੋਲਵ ਕਰ ਸਕਦੇ ਹਾਂ ਜਾਂ ਕਿਹੜੀ ਫੰਗਸ ਆ, ਉਹਦੇ ਤੇ ਆਪਾਂ ਕੰਮ ਕਰ ਰਹੇ ਹਾਂ। ਆਉਣ ਵਾਲੇ ਕੁਛ ਸਾਲਾਂ ਦੇ ਵਿੱਚ ਜਾਂ ਕੁਛ 2-4 ਸਾਲ ਦੇ ਵਿੱਚ ਆਪਾਂ ਇਹਦੇ ਤੇ ਜਿਹੜੇ ਫੰਗਸ ਤੇ ਆ ਪੂਰਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੇ ਅੰਬ ਨੇ ਜੀ ਆਪਣੇ ਮਾਲਵਾ ਦੇ ਵਿੱਚ ਉੱਦਾਂ ਹੀ ਹੋਣ ਜਿਵੇਂ ਪਹਿਲਾਂ ਮੋਰਿੰਡੇ ਸ਼ਹਿਰ ਦੇ ਲਾਗੇ ਤਾਗੇ ਆਪਣੇ ਕੋਲੇ ਅੰਬ ਹੁੰਦੇ ਸੀ। ਹੁਣ ਇਸ ਜਿਹੜੀ ਪਾਰਟੀਕੂਲਰ ਵੈਰਾਈਟੀ ਦੀ ਗੱਲ ਕਰੀਏ ਤਾਂ ਪਹਿਲਾਂ ਬਲੈਕਸਟੋਨ ਦੇ ਵਿੱਚ ਕਾਫੀ ਰੌਲਾ ਸੀ ਕਿ ਅੰਬ ਨਹੀਂ ਆ ਰਿਹਾ, ਇਹਨੂੰ ਟੇਸਟ ਨਹੀਂ ਬਣ ਰਿਹਾ ਜੀ, ਇਹਦਾ ਸਾਈਜ਼ ਨਹੀਂ ਬਣ ਰਿਹਾ, ਪਰ ਆਪਣੇ ਕੋਲ ਪੰਜਾਬ ਦੇ ਵਿੱਚ ਚੱਲ ਚੁੱਕਿਆ, ਯੂਪੀ ਦੇ ਵਿੱਚ ਇਹ ਕਿਤੇ ਕਿਤੇ ਦਿੱਕਤ ਦੇ ਰਿਹਾ ਜੀ। ਹੁਣ ਪੰਜਾਬ ਦੇ ਮਾਹੌਲ 'ਚ ਕਿੱਦਾਂ ਹੋਊ, ਕਿੱਡਾ ਹੋਊਗਾ, ਉਹ ਸਾਰੀ ਗੱਲ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਸ਼ੋਅ ਕਰਾਂਗੇ ਤੇ ਇਹਦਾ ਟੇਸਟ ਵੀ ਕਰਾਂਗੇ ਸਾਰਾ ਕੁਛ। ਹੁਣ ਇਹ ਅੰਬ ਨੂੰ ਆਪਾਂ ਆਉਣ ਵਾਲੇ ਇਸ ਸੀਜ਼ਨ ਤੋਂ ਬਾਅਦ ਅਕਤੂਬਰ ਦੇ ਵਿੱਚ ਕਟਿੰਗ ਕਰਾਂਗੇ ਜੀ, ਇਹਦੇ ਤੇ ਗਰੋਥ ਰੈਗੂਲੇਟਰ ਦੀ ਸਪਰੇਅ ਕਰਾਂਗੇ। ਬਾਕੀ ਇਹਦੀ ਖੁਰਾਕ ਜਿੱਦਾਂ ਆਪਾਂ ਘੇਰਾ ਪੱਟ ਕੇ ਪਾਉਂਦੇ ਹਾਂ, ਉੱਦਾਂ ਹੀ ਇਹਦੀ ਖੁਰਾਕ ਪਾਵਾਂਗੇ। ਇਹਦੇ ਤੇ ਸਾਰਾ ਕੰਮ ਕਰਨ ਤੋਂ ਬਾਅਦ ਫਿਰ ਇਹਨੂੰ ਅੰਬ ਨੂੰ ਥੋੜ੍ਹਾ ਜਿਹਾ ਛਾਂਟ ਕੇ, ਥੋੜ੍ਹਾ ਛੋਟਾ ਕਰਕੇ ਫਿਰ ਇਹਨੂੰ ਵਧੀਆ ਤਰੀਕੇ ਨਾਲ ਗੁਡਾਈ ਕਰਕੇ ਇਹਦੀ ਖਾਦ ਪਾ ਕੇ ਫਿਰ ਇਹ ਤੋਂ ਹੋਰ ਵੱਧ ਗਾਹਾਂ ਵਾਲੇ ਸਾਲ ਨੂੰ ਕਿੰਨੇ ਕੁ ਅੰਬ ਦੇ ਸਕਦਾ, ਉਹ ਉਸ ਵੱਲ ਧਿਆਨ ਦੇਵਾਂਗੇ ਜੀ। ਧੰਨਵਾਦ ਜੀ।